ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਪਾਵਨ ਪਵਿੱਤਰ ਗੁਰਬਾਣੀ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਆਨੰਦੁ ਸਾਹਿਬ ਦੀ ਬਾਣੀ ਵਿੱਚੋਂ ਅੱਜ ਆਪਾਂ 15ਵੀਂ ਪੌੜੀ ਦੀ ਵਿਚਾਰ ਹੈ ਜਿਹੜੀ ਸ਼ੁਰੂ ਕਰਨੀ ਹੈ। ਜਿਉ ਤੂੰ ਚਲਾਹੇ ਤਿਵ ਚੱਲਹਿ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਹੇ ਤਿਵੈ ਚੱਲਹਿ, ਜਿਨਾ ਮਾਰਗ ਪਾਵਹਿ। ਕਰ ਕਿਰਪਾ ਜਿਨ ਨਾਮ ਲਾਹੇ, ਸੇ ਹਰ ਹਰ ਸਦਾ ਧਿਆਵਹਿ। ਜਿਸਨੋ ਕਥਾ ਸੁਨਾਏ ਆਪਣੀ, ਸੇ ਗੁਰਦੁਆਰੈ ਸੁਖ ਪਾਵਹਿ। ਕਹੈ ਨਾਨਕ ਸੱਚੇ ਸਾਹਿਬ, ਜਿਉ ਭਾਵੈ ਤਿਵੈ ਚਲਾਵਹਿ। ਇਹ ਹੈ ਜੀ 15ਵੀਂ ਪੌੜੀ। ਕੱਲ੍ਹ ਆਪਾਂ ਵਾਚਿਆ ਸੀ ਕਿ ਰੱਬ ਦੇ ਪਿਆਰਿਆਂ ਦੀ ਚਾਲ ਹੈ ਨਾ ਜਿਹੜੀ ਜਗਤ ਨਾਲੋਂ ਵੱਖਰੀ ਹੁੰਦੀ ਹੈ। ਭਗਤਾਂ ਕੀ ਚਾਲ ਨਿਰਾਲੀ। ਰੱਬ ਦੇ ਪਿਆਰੇ ਸੰਸਾਰ ਦੇ ਵਿੱਚ ਖਚਤ ਨਹੀਂ ਹੁੰਦੇ, ਉਹਨਾਂ ਦੀ ਸੁਰਤ ਨਿਰੰਕਾਰ ਦੇ ਨਾਲ ਜੁੜੀ ਰਹਿੰਦੀ ਹੈ। ਇਸ ਪੌੜੀ ਵਿੱਚ ਗੁਰੂ ਸਾਹਿਬ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਹੇ ਪ੍ਰਮਾਤਮਾ, ਜਿਉ ਤੂੰ ਚਲਾਹੇ ਤਿਵ ਚੱਲਹਿ ਸੁਆਮੀ। ਜਿਵੇਂ ਤੂੰ ਇਸ ਸੰਸਾਰ ਨੂੰ ਚਲਾ ਰਿਹਾ ਹੈ, ਉਵੇਂ ਚੱਲ ਰਿਹਾ ਮਾਲਕਾ, ਹੈ ਤੇਰੇ ਹੁਕਮ ਦੇ ਵਿੱਚ ਹੀ ਹੈ। ਜਿਉ ਤੂੰ ਚਲਾਹੇ ਤਿਵ ਚੱਲਹਿ ਸੁਆਮੀ, ਜਿਵੇਂ ਤੂੰ ਚਲਾਉਣਾ ਨਾ ਉਵੇਂ ਚੱਲ ਰਿਹਾ, ਹੋਰ ਕਿਆ ਜਾਣਾ ਗੁਣ ਤੇਰੇ। ਮੈਂ ਤੇਰੇ ਗੁਣਾਂ ਨੂੰ ਕੀ ਜਾਣ ਲੂੰਗਾ ਮਾਲਕ ਜੀ, ਮੈਂ ਤਾਂ ਬਸ ਜਾਣ ਕੇ ਹੀ ਸਮਝ ਆਈ ਮੈਨੂੰ ਇੰਨੀ ਕੀ ਵੀ ਜਿਵੇਂ ਤੂੰ ਚਲਾ ਰਿਹਾ ਉਵੇਂ ਚੱਲ ਰਿਹਾ ਸੰਸਾਰ, ਹੋਰ ਮੈਂ ਕੁਛ ਵੀ ਨਹੀਂ ਜਾਣਦਾ। ਕਿਉਂ? ਜੋ ਕੁਝ ਤੇਰੇ ਹੁਕਮ ਵਿੱਚ ਹੁੰਦਾ ਮਾਲਕਾ, ਬਸ ਉਹੀ ਠੀਕ ਹੈ।
ਜੋ ਤੁਧ ਭਾਵੈ ਸਾਈ ਭਲੀ ਕਾਰ। ਜੋ ਤੈਨੂੰ ਚੰਗਾ ਲੱਗਦਾ ਨਾ ਮਾਲਕਾ, ਉਹੀ ਕਾਰ ਚੰਗੀ ਹੈ ਬਸ, ਜੋ ਤੇਰੇ ਹੁਕਮ ਵਿੱਚ ਹੈ। ਬਸ ਰੱਬ ਦੇ ਪਿਆਰਿਆਂ ਦਾ ਇਹੀ ਫਰਕ ਹੁੰਦਾ ਜੀ, ਉਹ ਆਪਣੇ ਆਪ ਨੂੰ ਪਰਮਾਤਮਾ ਦੇ ਕਾਨੂੰਨ ਦੇ ਦਾਇਰੇ ਵਿੱਚ, ਉਹਦੇ ਹੁਕਮ ਵਿੱਚ ਚਲਾ ਲੈਂਦੇ ਹੈ ਜੀ। ਜਿਹੜੀ ਸਾਇੰਸ ਹੈ ਉਹ ਪਦਾਰਥ ਨੂੰ ਆਪਣੇ ਅਨੁਕੂਲ ਕਰਦੀ ਹੈ, ਸਰੀਰ ਦੇ ਮੁਤਾਬਕ ਆਪਣੀਆਂ ਲੋੜਾਂ ਜਿਹੜੀਆਂ ਉਹਨਾਂ ਦੇ ਮੁਤਾਬਕ ਉਸ ਨੂੰ ਢਾਲ ਦਿੰਦੀ ਹੈ। ਤੇ ਰੱਬ ਦੇ ਪਿਆਰੇ ਆਪਣੇ ਆਪ ਦੇ ਸਰੀਰ ਨੂੰ ਉਸ ਪਰਮਾਤਮਾ ਦੇ ਕਾਨੂੰਨ ਦੇ ਦਾਇਰੇ ਵਿੱਚ, ਉਹਦੇ ਹੁਕਮ ਦੇ ਵਿੱਚ ਢਾਲ ਦਿੰਦੇ ਆ ਜੀ। ਬਸ ਇੱਥੇ ਹੀ ਫਰਕ ਆਉਂਦਾ। ਤੇ ਖੋਜ ਦੋਨੇ ਪਾਸੇ ਹੋ ਰਹੀ ਹੈ। ਖੋਜ ਰੱਬ ਦੇ ਪਿਆਰੇ ਵੀ ਰਹੇ ਹੈ। ਸਾਇੰਸ ਹੈ ਜਿਹੜੀ ਉਹ ਬਾਹਰ ਦੇ ਪਦਾਰਥ ਦੀ ਖੋਜ ਕਰਦੀ ਹੈ, ਰੱਬ ਦੇ ਪਿਆਰੇ ਆਪਣੇ ਆਪ ਦੀ ਖੋਜ ਕਰਦੇ ਹੈ, ਆਪਣੇ ਆਪ ਨੂੰ ਚੀਨਦੇ ਹੈ, ਆਪਣੇ ਆਪ ਨੂੰ ਖੋਜਦੇ ਹੈ। ਅੰਦਰੋਂ ਹਮੇਸ਼ਾ ਰੱਬ ਦੇ ਪਿਆਰਿਆਂ ਦੀ ਇਹੀ ਗੁਰੂ ਮੂਹਰੇ ਅਰਦਾਸ ਰਹਿੰਦੀ ਹੈ ਵੀ ਹੇ ਪ੍ਰਮਾਤਮਾ, ਬਸ ਸਾਨੂੰ ਆਪਣਾ ਆਪਾ ਭਾਵ ਦਿਸਦਾ ਰਹੇ, ਆਪਣੇ ਆਪ ਦੇ ਵਿੱਚ ਅਸੀਂ ਖੋਜਦੇ ਰਹੀਏ। ਕਿਉਂ? ਗੁਰੂ ਸਾਹਿਬ ਜੀ ਬਾਣੀ ਵਿੱਚ ਹੀ ਕਹਿੰਦੇ ਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਕਹਿੰਦੇ ਜੇ ਤੂੰ ਖੋਜਦਾ ਰਵੇਂਗਾ ਨਾ ਆਪਣੇ ਆਪ ਨੂੰ, ਤੈਨੂੰ ਪਰੇਸ਼ਾਨੀ ਨਹੀਂ ਆਉਣੀ ਬੰਦਿਆ। ਪਰੇਸ਼ਾਨੀ ਕਦੋਂ ਆਉਂਦੀ ਹੈ ਜੀ? ਜਦੋਂ ਮਨੁੱਖ ਭੁੱਲਦਾ ਜਾਂਦਾ ਹੈ, ਭੁੱਲਦਾ ਜਾਂਦਾ ਹੈ। ਮੰਨ ਲਓ ਵੀ ਕਿਸੇ ਤੋਂ ਆਪਾਂ ਸੌਦਾ ਲਈ ਆਏ, ਲਈ ਆਏ, ਸਮਾਨ ਲਈ ਆਏ, ਭੁੱਲੀ ਗਏ, ਬਸ ਫਿਰ ਮੁੜ ਕੇ ਰੌਲਾ ਪੈਂਦਾ ਜੀ। ਇਵੇਂ ਜਿਵੇਂ ਬੰਦਿਆ ਤੂੰ ਸਵਾਸ ਆਪਣੇ ਖਰਚ ਕਰ ਰਿਹਾ, ਤੇਰੇ ਜਾ ਰਿਹਾ, ਸਵਾਸ ਅੰਦਰ ਜਾ ਰਿਹਾ, ਬਾਹਰ ਜਾ ਰਿਹਾ, ਸਵਾਸ ਅੰਦਰ ਜਾ ਰਿਹਾ, ਬਾਹਰ ਜਾ ਰਿਹਾ। ਇਹਨਾਂ ਸਵਾਸਾਂ ਨੂੰ ਤੂੰ ਕਿਹੜੇ ਪਾਸੇ ਲਾਈ ਜਾਂਦਾ ਬੰਦਿਆ? ਇਹ ਖੋਜ ਕਰ। ਇਹ ਸਵਾਸ ਤੇਰੇ ਬਹੁਤ ਕੀਮਤੀ ਹੈ। ਇਹ ਲੱਖਾਂ ਕਰੋੜਾਂ ਦਾ ਵੀ ਇੱਕ ਸਵਾਸ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੈਨੂੰ ਨਹੀਂ ਮਿਲਣਾ ਬੰਦਿਆ, ਲੱਖਾਂ ਕਰੋੜਾਂ। ਕਹਿੰਦੇ ਨਾ ਡਾਕਟਰ ਕੋਲੇ ਜਾ ਕੇ ਵੀ ਡਾਕਟਰ ਸਾਹਿਬ ਸਾਡੇ ਮਰੀਜ਼ ਦੇ ਸਾਹ ਚੱਲਦੇ ਰੱਖ ਦਿਓ, ਭਲਾਂ ਦੀ ਕਿੰਨਾ ਮਰਜ਼ੀ ਪੈਸਾ ਲੱਗ ਜੇ। ਨਹੀਂ ਜੀ, ਗਣ ਘਾਲੇ ਸਭ ਦਿਵਸ ਸਾਸ, ਨੈ ਵਧਨ ਘਟਨ ਤਿਲ ਸਾਰ। ਗੁਰੂ ਜੀ ਕਹਿੰਦੇ ਤਾਂ ਗਿਣ ਕੇ ਪਾਏ ਬੰਦਿਆ, ਜਿੰਨੇ ਉਹਦੇ ਹੁਕਮ ਵਿੱਚ ਲੈਣੇ ਉਨੇ ਹੀ ਲੈਣੇ ਹੈ। ਸੋ ਗੁਰੂ ਜੀ ਕਹਿੰਦੇ ਜਿਉਂ ਤੂੰ ਚਲਾਹੇ ਤਿਵ ਚੱਲੈ ਹੈ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਜਿਵ ਤੂੰ ਚਲਾਹੇ ਤਿਵ ਚੱਲਹਿ, ਤਿਵੈ ਚੱਲਹਿ ਜਿਨਾ ਮਾਰਗ ਪਾਵਹਿ। ਇੱਕ ਵਾਰ ਫੇਰ ਦ੍ਰਿੜ ਕਰਾਉਂਦੇ ਗੁਰੂ ਜੀ, ਜਿਵੇਂ ਤੂੰ ਚਲਾ ਰਿਹਾ ਮਾਲਕ ਜੀ ਉਵੇਂ ਚੱਲ ਰਿਹਾ, ਜਿੰਨਾ ਮਾਰਗ ਪਾਵੇ, ਤੇ ਜਿਨ੍ਹਾਂ ਨੂੰ ਤੂੰ ਸੱਚੇ ਮਾਰਗ ਤੇ ਪਾ ਲੈਣਾ, ਰਸਤੇ ਦੇ ਉੱਤੇ ਪਾ ਲੈਣਾ, ਉਹ ਵੀ ਤੂੰ ਹੀ ਚਲਾਉਣ ਵਾਲਾ ਹੈ।
ਜਿਨ੍ਹਾਂ ਨੂੰ ਤੂੰ ਮਾਲਕ ਜੀਓ ਸੱਚੇ ਮਾਰਗ ਤੇ ਪਾਉਣਾ, ਉਹ ਵੀ ਤੇਰਾ ਹੀ ਹੁਕਮ ਹੈ। ਕਰ ਕਿਰਪਾ ਜਿਨ ਨਾਮ ਲਾਹੇ, ਜਿਨ੍ਹਾਂ ਉੱਤੇ ਤੂੰ ਕਿਰਪਾ ਕਰ ਦਿੱਤੀ ਹੈ ਜੀ, ਜਿਨ੍ਹਾਂ ਨੂੰ ਸਮਝ ਪੈ ਚੁੱਕੀ ਹੈ ਮਨੁੱਖਾ ਸਰੀਰ ਦੀ, ਗੁਰ ਸੇਵਾ ਤੇ ਭਗਤ ਕਮਾਈ ਤਬ ਇਹ ਮਾਨਸ ਦੇਹੀ ਪਾਈ। ਉਹ ਫਿਰ ਆਹ ਦੇਹ ਨੂੰ ਮਾੜੇ ਕੰਮਾਂ ਵਿੱਚ ਨਹੀਂ ਰੋਲਦੇ, ਉਹ ਤਾਂ ਸਮਝਦੇ ਆ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਗੁਰੂ ਜੀ ਕਹਿੰਦੇ ਉਹ ਤਾਂ ਫਿਰ ਅਮੋਲਕ ਸਮਝਦੇ ਆ ਜੀ, ਆਹ ਦੇਹੀ ਨੂੰ ਬਹੁਤ ਅਮੋਲਕ ਸਮਝਦੇ ਆ, ਵੀ ਇੰਨੀ ਅਮੋਲਕ ਹੈ, ਇਹ ਤੋਂ ਲਾਹਾ ਖੱਟੋ ਭਾਈ ਤੇਰਾ ਜਿੰਨਾ ਹੋ ਸਕਦਾ ਹੈ। ਮਾੜੇ ਕੰਮਾਂ ਦੇ ਵਿੱਚ, ਗਲਤ ਕੰਮਾਂ ਦੇ ਵਿੱਚ ਪ੍ਰਵਿਰਤ ਹੋ ਕੇ ਆਪਣੇ ਆਪ ਨੂੰ ਖੁਆਰ ਨਹੀਂ ਕਰਦੇ ਰੱਬ ਦੇ ਪਿਆਰੇ। ਸੋ ਗੁਰੂ ਜੀ ਕਹਿੰਦੇ ਜਿਉ ਤੂੰ ਚਲਾਹੇ ਤਿਵ ਚੱਲਹਿ ਸੁਆਮੀ ਜਿਨ੍ਹਾਂ ਮਾਰਗ ਪਾਵੇ, ਕਰ ਕਿਰਪਾ ਜਿਨ ਨਾਮ ਲਾਹੇ ਸੇ ਹਰ ਹਰ ਸਦਾ ਧਿਆਵੇ। ਜਿਨ੍ਹਾਂ ਨੂੰ ਮਾਲਕ ਜੀ ਤੂੰ ਕਿਰਪਾ ਕਰ ਦਿੰਦਾ ਹੈ, ਉਹ ਫਿਰ ਨਾਮ ਨਾਲ ਜੁੜ ਜਾਂਦੇ ਹੈ, ਪਰਮਾਤਮਾ ਦਾ ਨਾਮ ਸਦਾ ਹੀ ਧਿਆਉਂਦੇ ਰਹਿੰਦੇ ਹੈ। ਸੇ ਹਰ ਹਰ ਸਦਾ ਧਿਆਵੇ, ਸਦਾ ਹੀ ਧਿਆਉਂਦੇ ਰਹਿੰਦੇ ਰੱਬ ਦੇ ਪਿਆਰੇ। ਜਿਸ ਨੂੰ ਕਥਾ ਸੁਨਾਏ ਆਪਣੀ ਸੇ ਗੁਰਦੁਆਰੈ ਸੁਖ ਪਾਵਹਿ। ਜਿਹਨੂੰ ਤੂੰ ਆਪਣੀ ਕਥਾ ਸੁਣਾਉਣਾ ਮਾਲਕ ਜੀ, ਕਿਉਂਕਿ ਉਹ ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸੰਭਾਲੀਐ। ਰੱਬ ਦੇ ਬਾਰੇ ਦਾ ਸੰਭਾਲ ਕਰਦੇ ਆ ਜੀ। ਜਿਵੇਂ ਆਪਾਂ ਫਸਲ ਬੀਜ ਬੀਜਦੇ ਨੇ, ਸੰਭਾਲ ਕਰ ਸਕਦੇ ਹਾਂ, ਪਰ ਉਹਦੇ ਵਿੱਚ ਰਸ ਕਿਵੇਂ ਹਵਾ ਚਲਾਉਣੀ ਹੈ, ਝਾੜ ਹੈ ਨਾ ਜਿਹੜਾ ਜੀ, ਉਹ ਮਿਹਨਤ ਤਾਂ ਆਪਣੀ ਹੈ ਪਰ ਬਖਸ਼ਿਸ਼ ਪਰਮਾਤਮਾ ਦੀ ਹੈ ਜੀ। ਝਾੜ ਆ ਜਿਹੜਾ ਉਹੀ ਕੱਢ ਸਕਦਾ ਹੈ ਜੀ। ਵੇਖਦੇ ਹਾਂ ਪਿਆਰ ਗੜਿਆਂ ਦੇ ਨਾਲ ਵਿੱਚ ਹੀ ਮਲਤੀਆਂ ਸੀ ਨਾ ਰੱਬ ਨੇ, ਪਰਮਾਤਮਾ ਨੇ। ਆ ਮੋਗੇ ਵਾਲੇ ਪਾਸੇ ਕੀ ਹਾਲ ਹੋਇਆ ਸੀ, ਗੜਿਆਂ ਨੇ ਪਿਛਲੇ ਸਾਲ ਆਪਣੇ ਕੀ ਹਾਲ ਕੀਤਾ ਸੀ। ਸੋ ਪਰਮਾਤਮਾ ਕਹਿੰਦੇ ਵੀ ਉਹ ਰਸਤਾ ਉਹ ਪਾਊਗਾ ਬੰਦਿਆ, ਤੇਰੀ ਮਿਹਨਤ ਹੈ, ਤੇਰੀ ਘਾਲ ਹੈ ਭਾਈ। ਨਾਮ ਜਪ, ਤੜਕੇ ਉੱਠ ਕੇ ਸਿਮਰਨ ਕਰ ਪਰਮਾਤਮਾ ਦਾ, ਬਾਣੀ ਪੜ੍ਹ, ਮਿਹਨਤ ਤਾਂ ਕਰਨੀ ਪੈਣੀ ਹੈ ਨਾ। ਰਸ ਉਹ ਪਾਊਗਾ, ਰਸ ਉਹ ਉਹਦੀ ਬਖਸ਼ਿਸ਼ ਹੈ ਮਾਲਕ ਦੀ। ਬਾਬਾ ਕਬੀਰ ਜੀ ਨੇ ਇੱਕ ਬਹੁਤ ਸੋਹਣਾ ਸ਼ਬਦ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਬਾਬਾ ਜੀ ਕਹਿੰਦੇ ਭਾਈ ਪਰਮਾਤਮਾ ਦਾ ਨਾਮ ਜਪੋ, ਹਰ ਕਾ ਬਲੋਵਣਾ ਬਲੋਵੋ ਮੇਰੇ ਭਾਈ, ਸਹਿਜ ਬਲੋਵੋ ਜੈਸੇ ਤਤ ਨਾ ਜਾਈ। ਸਹਿਜ ਅਵਸਥਾ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਣਾ। ਵਾਹਿਗੁਰੂ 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 ਸਦਾ ਹੀ ਧਿਆਉਂਦੇ ਰਹਿਣਾ ਜੀ ਉਹਨੂੰ।
ਸੁਰਤ ਨੂੰ ਇਕਾਗਰਤਾ ਦੇ ਨਾਲ ਜਪਦੇ ਰਹਿਣਾ, ਸਤਿਨਾਮ ਵਾਹਿਗੁਰੂ, ਇਸ ਧੁਨ ਨੂੰ ਸੁਣਦੇ ਰਹਿਣਾ ਜੀ। ਬਸ ਜਿਹੜੇ ਸੁਣਦੇ ਰਹਿੰਦੇ ਐ ਉਹਨਾਂ ਦਾ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸਰਹੋ ਵਿਚਾਰ। ਗੁਰੂ ਜੀ ਕਹਿੰਦੇ ਜਿਹੜੇ ਮਾਲਕ ਜੀ ਤੈਨੂੰ ਧਿਆਉਂਦੇ ਰਹਿੰਦੇ ਐ, ਸੇ ਹਰ ਹਰ ਸਦਾ ਧਿਆਵੇ, ਜਿਸ ਨੂੰ ਕਥਾ ਸੁਣਾਏ ਆਪਣੀ, ਜਿਹਨੂੰ ਤੂੰ ਕਥਾ ਆਪਣੀ ਸੁਣਾਉਣਾ ਹੈ। ਆ ਜਿਹੜੀ ਗੁਰੂ ਕੋਲੇ ਆਪਾਂ ਬੈਠ ਕੇ ਪਿਆਰਿਓ ਗੁਰੂ ਦੀ ਬਖਸ਼ਿਸ਼ ਹੈ ਨਾ, ਇਹ ਵੀ ਵੱਡੇ ਭਾਗ ਹੀ ਹੈ ਸਾਡੇ। ਗੁਰੂ ਕੋਲੇ ਬੈਠ ਕੇ ਗੁਰੂ ਨੂੰ ਸੁਣਨਾ ਕੋਈ ਸੌਖੀ ਗੱਲ ਹੈ? ਇਹ ਤਾਂ ਵੱਡੇ ਭਾਗ ਹੈ। ਜਿਸ ਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰੈ ਸੁਖ ਪਾਵੇ। ਗੁਰਦੁਆਰਾ ਦਾ ਅਰਥ ਹੈ ਗੁਰੂ ਦਾ ਦਰ। ਗੁਰੂ ਜੀ ਕਹਿੰਦੇ ਗੁਰਦੁਆਰੈ ਸੁਖ ਪਾਵੇ, ਉਹਨਾਂ ਨੂੰ ਫਿਰ ਸੁੱਖ ਮਿਲਦਾ ਜੀ। ਆਤਮਿਕ ਆਨੰਦ ਵਿੱਚ ਰੱਬ ਦੇ ਪਿਆਰੇ ਉਸ ਆਨੰਦ ਵਿੱਚ ਜਿਉਂਦੇ ਰਹਿੰਦੇ ਹੈ। ਕਹੈ ਨਾਨਕ ਸੱਚੇ ਸਾਹਿਬ, ਜਿਉ ਭਾਵੈ ਤਿਵੈ ਚਲਾਵੇ। ਮਾਲਕ ਜੀ ਜਿਵੇਂ ਤੈਨੂੰ ਚੰਗਾ ਲੱਗਦਾ ਹੈ ਉਵੇਂ ਇਹ ਸੰਸਾਰ ਚਲਾਏਮਾਨ ਹੈ, ਚੱਲ ਰਿਹਾ ਜੀ ਜੋ ਕੁਝ ਉਹਦੇ ਹੁਕਮ ਦੇ ਵਿੱਚ ਹੈ। ਕਿਉਂਕਿ ਜਿਹੜੀ ਬੁਰਿਆਈ ਹੈ ਪਿਆਰੇ ਉਹ ਵੀ ਨਾਲ ਹੀ ਚੱਲਦੀ ਹੈ ਤੇ ਅਛਾਈ ਵੀ ਮਨੁੱਖ ਦੇ ਨਾਲ ਹੀ ਚੱਲਦੀ ਹੈ। ਚੋਣ ਮਨੁੱਖ ਦੀ ਹੁੰਦੀ ਹੈ। ਹਾਂ, ਜਿਹੜੀਆਂ ਬੁਰਾਈਆਂ ਗਾ ਕਈ ਵਾਰ ਪ੍ਰਗਟ ਕਰਨ ਦਾ ਮੌਕਾ ਨਹੀਂ ਮਿਲਦਾ, ਬੁਰਾਈ ਅੰਦਰ ਹੁੰਦੀ ਹੈ, ਅੰਦਰ ਹੀ ਹੈ ਨਾ ਸਾਡੇ ਬੁਰਾਈ, ਪ੍ਰਗਟ ਕਰਨ ਦਾ ਮੌਕਾ ਨਹੀਂ ਮਿਲਦਾ। ਕਈਆਂ ਨੂੰ ਪ੍ਰਗਟ ਕਰਨ ਦਾ ਮੌਕਾ ਮਿਲ ਜਾਂਦਾ ਹੈ, ਕਿਸੇ ਦਾ ਕਤਲ ਕਰਨ ਦਾ, ਗਲਤ ਕੰਮ ਕਰਨ ਦਾ ਮੌਕਾ ਮਿਲ ਗਿਆ, ਚੋਰੀ ਕਰਨ ਦਾ। ਤੁਹਾਨੂੰ ਇੱਕ ਮੈਂ ਵਰਤੀ ਘਟਨਾ ਦੱਸਦਾ, ਯਾਦ ਆ ਗਈ ਮੇਰੇ। ਮੈਂ ਇੱਕ ਪੜ੍ਹ ਰਿਹਾ ਸੀ ਅਮਰੀਕਾ ਦੀ ਘਟਨਾ ਜੀ, 1981 ਦੀ ਵਰਤੀ ਹੋਈ ਘਟਨਾ ਹੈ। ਉਹ ਉਹਦੇ ਵਿੱਚ ਲੇਖ ਦੇ ਵਿੱਚ ਸੀ ਵੀ ਅਛਾਈ ਤੇ ਬੁਰਾਈ ਮਨੁੱਖ ਦੇ ਨਾਲ ਹੀ ਹੈ। ਉਸ ਲੇਖਕ ਨੇ ਵਰਤੀ ਹੋਈ ਘਟਨਾ ਬਿਆਨ ਕੀਤੀ। ਉਹ ਕਹਿੰਦਾ ਵੀ ਜਿੰਦੇ ਕਿਉਂ ਲਾਉਣੇ ਪੈਂਦੇ ਐ ਅਛਾਈ ਤੇ ਬੁਰਾਈ। ਹੁਣ ਆਹ ਗੋਲਕ ਨੂੰ ਜਿੰਦਾ ਲਾਇਆ ਏਡਾ ਆਪਾਂ, ਕਿਉਂ ਲਾਇਆ ਭਲਾ ਦੀ? ਇਹ ਕਿਹੜੇ ਬੰਦਿਆਂ ਤੋਂ ਲਾਇਆ ਭਲਾ? ਚੋਰਾਂ ਤੋਂ। ਚੋਰਾਂ ਤੋਂ ਲਾਇਆ ਨਾ ਜੀ। ਫਿਰ ਆਪਾਂ ਘਰੇ ਵੇਖੋ ਵੀ ਤੁਸੀਂ ਕਿੰਨੇ ਜਿੰਦੇ ਰੱਖੇ ਵੇ ਆ, ਗੇਟ ਨੂੰ ਜਿੰਦਾ, ਪੇਟੀਆਂ ਨੂੰ ਜਿੰਦਾ, ਅਲਮਾਰੀ ਨੂੰ ਜਿੰਦਾ, ਕਿੰਨੇ ਜਿੰਦੇ। ਖੇਤ ਜਾਂਦੇ ਆ, ਕੋਠੇ ਨੂੰ ਵੀ ਜਿੰਦਾ, ਹਰੇਕ ਥਾਂ ਤੇ ਜਿੰਦਾ, ਮੋਟਰਸਾਈਕਲ ਨੂੰ ਵੀ ਜਿੰਦਾ, ਸਾਈਕਲ ਨੂੰ ਵੀ ਜਿੰਦਾ, ਕਿੰਨੇ ਜਿੰਦੇ ਹੋ ਗਏ। ਉਹ ਕਹਿੰਦਾ ਵੀ ਮਨੁੱਖ ਦੇ ਅੰਦਰ ਅਸਲ ਜਿਹੜੀ ਬੁਰਾਈ ਹੈ ਨਾ, ਇਹ ਕਈਆਂ ਨੂੰ ਪ੍ਰਗਟ ਕਰਨ ਦਾ ਮੌਕਾ ਮਿਲ ਜਾਂਦਾ, ਕਈਆਂ ਨੂੰ ਨਹੀਂ ਮਿਲਦਾ। ਉਹਨੇ ਇੱਕ ਅਮਰੀਕਾ ਦੀ ਵਰਤੀ ਹੋਈ ਘਟਨਾ ਬਿਆਨ ਕੀਤੀ ਜੀ। 1981 ਦੇ ਵਿੱਚ ਨਾ ਕੀ ਹੋਇਆ, ਅਸਮਾਨੀ ਬਿਜਲੀ ਡਿੱਗ ਪਈ। ਬਿਜਲੀ ਉਦੋਂ ਆਪਣੇ ਤਾਂ ਬਹੁਤ ਘੱਟ ਸੀ 1981 ਦੇ ਵਿੱਚ, ਆਪਣੇ ਤਾਂ ਬਹੁਤ ਘੱਟ ਬਿਜਲੀ ਸੀ, ਵੈਸੇ ਆ ਗਈ ਸੀ ਪਰ ਆਪਣੇ ਘੱਟ ਸੀ। ਅਮਰੀਕਾ ਦੀ ਨਿਊਯਾਰਕ ਦੀ ਘਟਨਾ ਹੈ ਜੀ। ਤੇ ਜਦੋਂ ਕਹਿੰਦੇ ਉੱਥੇ ਲਾਈਟ ਇੱਕਦਮ ਗਈ, ਬੰਦ ਹੋ ਗਈ, ਕਹਿੰਦੇ ਵੀ ਉੱਥੇ ਰਾਤੇ ਰਾਤ, ਆਪਾਂ ਕਹਿੰਦੇ ਨੇ ਵੀ ਬਹੁਤ ਵਧੀਆ ਦੇਸ਼ ਹੈ, ਨਹੀਂ ਜੀ, ਚੋਰੀ ਉੱਥੇ ਵੀ ਹੈਗੀ ਹੈ, ਚੋਰੀ ਉੱਥੇ ਵੀ ਹੈਗੀ ਹੈ, ਚੰਗੇ ਲੋਕ ਵੀ ਹੁੰਦੇ ਆ, ਮਾੜੇ ਲੋਕ ਵੀ ਹੁੰਦੇ ਆ। ਉਹਨੇ ਅੰਕੜਾ ਬਿਆਨ ਕੀਤਾ, ਕਹਿੰਦੇ ਵੀ ਇੱਕ ਰਾਤ ਦੇ ਵਿੱਚ, ਨਾਲੇ ਪੁਲਿਸ ਅਲਰਟ ਹੋ ਗਈ ਸੀ, ਪੁਲਿਸ ਪੂਰੀ ਉੱਥੋਂ ਦੀ, ਵੀ ਰਾਤ ਨੂੰ ਚੋਰੀਆਂ ਹੋ ਸਕਦੀਆਂ। ਕਹਿੰਦੇ 4400 ਬੰਦਾ, 4400 ਚੋਰ ਨਿਊਯਾਰਕ ਦੇ ਵਿੱਚ ਫੜਿਆ ਗਿਆ ਸੀ, 4400। ਵੇਖੋ ਤੁਸੀਂ, ਇਹ ਵਰਤੀ ਹੋਈ ਘਟਨਾ ਹੈ। ਆ ਹੁਣ ਆਪਣੇ ਬਲੈਕ ਆਊਟ ਹੋਇਆ ਸੀ ਨਾ, ਰਾਤ ਨੂੰ ਲਾਈਟ ਗਈ ਸੀ, ਬਹੁਤ ਲੋਕਾਂ ਦੇ ਇਕੱਲੇ ਏਸੀਆਂ ਦੇ ਖੋਖੇ ਜਿਹੇ ਰਹੇ, ਸਾਰੇ ਲੈ ਗਏ ਤਾਂਬਾ ਕੱਢ ਕੇ ਵਿੱਚੋਂ। ਉਹਦੀਆਂ ਜਿਹੜੀਆਂ ਪਾਈਪਾਂ ਹੁੰਦੀਆਂ ਨਾ, ਤਾਂਬੇ ਦੀਆਂ ਹੁੰਦੀਆਂ, ਵਿੱਚੋਂ ਸਾਰਾ ਮੋਟਰਾਂ ਮੋਟਰਾਂ ਕੱਢ ਕੇ ਸਾਰਾ ਹੀ ਲੈ ਗਏ। ਕਹਿਣ ਦਾ ਅਰਥ, ਚੋਰੀ ਕਰਨ ਦਾ ਮੌਕਾ ਮਿਲ ਗਿਆ, ਕਈਆਂ ਨੂੰ ਮੌਕਾ ਨਹੀਂ ਮਿਲਦਾ। ਚੋਰੀ ਹੈ ਨਾ ਜਿਹੜੀ ਪਿਆਰੋ ਬੁਰਾਈ ਹੈ ਜਿਹੜੀ ਸਾਡੇ ਅੰਦਰ ਹੀ ਹੈ। ਹਾਂ, ਜਦੋਂ ਗੁਰੂ ਨਾਲ ਜੁੜ ਜਾਂਦਾ ਹੈ ਮਨੁੱਖ, ਬਸ ਉਹ ਫਿਰ ਗੁਰੂ ਚਲਾਉਣ ਲੱਗ ਜਾਂਦਾ, ਮਨ ਦੇ ਵਿਚਾਰਾਂ ਨੂੰ ਨਾ ਗੁਰੂ ਚਲਾਉਂਦਾ ਫਿਰ। ਜੇ ਮੰਨ ਲਓ ਚੋਰੀ ਦਾ ਫੁਰਨਾ ਅੰਦਰ ਉੱਠ ਖੜਾ, ਗੁਰੂ ਕਹੂਗਾ ਨਾ ਨਾ ਪੁੱਤ, ਪਰਮਾਤਮਾ ਤੈਨੂੰ ਹਰ ਥਾਂ ਵੇਖਦਾ ਹੈ, ਇੱਕ ਓੰਕਾਰ ਹੈ ਅਕਾਲ ਪੁਰਖ। ਕੀ ਬੰਦਾ ਚੋਰੀ ਕਰੂਗਾ? ਜਿਹਨੇ ਪਰਮਾਤਮਾ ਨੂੰ ਇੱਕ ਓੰਕਾਰ ਮੰਨ ਲਿਆ, ਨਹੀਂ ਕਰਦਾ ਚੋਰੀ ਜੀ। ਤੇ ਨਹੀਂ ਲੋਕ ਕੈਮਰੇ ਵੀ ਭੰਨ ਕੇ ਪਰਾਂ ਜਾਂਦੇ ਆ ਜੀ, ਕੈਮਰੇ ਵੀ ਤੋੜ ਦਿੰਦੇ ਆ, ਜਿਨ੍ਹਾਂ ਦੇ ਅੰਦਰ ਭਾਈ ਚੋਰੀਆਂ ਵਸਦੀਆਂ। ਫਿਰ ਜਿਹੜੀ ਬੁਰਾਈ ਹੈ ਨਾ, ਸੋ ਕਹਿਣ ਦਾ ਮਤਲਬ ਕੀਤੀ ਹੈ ਭਲਾਂ ਦੀ ਜੀ, ਮਨੁੱਖ ਨੂੰ ਤਿੰਨ ਹੀ ਡਰ ਹੈਗੇ, ਜਾਂ ਚੋਰੀ ਜਿਹੜੀ ਆ ਮੰਨ ਲਓ ਵੀ ਜਾਨ ਮਾਲ ਦਾ ਨੁਕਸਾਨ ਹੈ, ਇੱਜ਼ਤ ਆਬਰੂ ਦਾ ਨੁਕਸਾਨ ਹੈ, ਤਿੰਨ ਨੁਕਸਾਨ ਹੈ, ਹਰ ਥਾਂ ਤੇ ਮੌਜੂਦ ਹੈ ਡਰ। ਇਹ ਮਨੁੱਖ ਇੱਜ਼ਤ ਦਾ ਖਤਰਾ ਗਾ, ਜਾਨ ਦਾ ਖਤਰਾ, ਮਾਲ ਦਾ ਖਤਰਾ, ਬਸ ਹੋਰ ਕਾਹਦਾ ਖਤਰਾ ਪਿਆਰਿਓ? ਆਹ ਸਰੀਰ ਨੂੰ ਜਾਨ ਦਾ ਖਤਰਾ ਸਾਡਾ, ਜਿਹੜਾ ਸਾਡਾ ਅਸੀਂ ਇਕੱਠਾ ਕੀਤਾ ਮਾਲ ਦਾ ਖਤਰਾ ਗਾ, ਸਾਡੀ ਇੱਜ਼ਤ ਦਾ ਖਤਰਾ ਸਾਨੂੰ, ਬਸ ਤਿੰਨ ਖਤਰੇ ਆ ਮਨੁੱਖ ਦੇ, ਤੇ ਹਰ ਥਾਂ ਦੇ ਉੱਤੇ ਕਾਇਮ ਹੈ। ਇਹ ਵੀ ਨਹੀਂ ਜਾਣੋ ਮੱਤ ਭੁਲੇਖੇ 'ਚ ਰਹਿ ਜੇ ਵੀ ਹਰੇਕ ਥਾਂ ਦੇ ਉੱਤੇ ਬਾਹਰਲੇ ਦੇਸ਼ਾਂ 'ਚ ਤਾਂ ਬਾਹਲੀ ਵੱਡੀ ਸ਼ਾਂਤੀ ਹੈ ਜੀ, ਨਾ ਨਾ ਨਾ, ਹਰ ਥਾਂ ਤੇ ਮੌਜੂਦ ਹੈ ਪਿਆਰਿਓ। ਵਰਤੀ ਹੋਈ ਘਟਨਾ ਅਮਰੀਕਾ ਦੇ ਵਿੱਚ ਵੀ 4400 ਮਨੁੱਖ ਤਾਂ ਕਹਿੰਦੇ ਅਸੀਂ ਫੜ ਲਏ, ਤੇ ਜਿਹੜੇ ਮੰਨ ਲਓ ਜਿਨ੍ਹਾਂ ਨੇ ਬੈਂਕਾਂ ਕੁਛ ਡਾਕੇ ਬੈਂਕਾਂ ਦੇ ਵਿੱਚ ATM ਦੇ ਜਿਹੜੇ ਉਦੋਂ ਚੱਲਦੇ ਸੀ, ਉਦੋਂ ਦਾ ਸਿਸਟਮ ਉੱਥੇ ਉਦੋਂ ਚੱਲਦਾ ਸੀ ATM, ਕਹਿੰਦੇ ਉਹ ਵੀ ਲੁੱਟੇ ਗਏ, ਵਿੱਚੋਂ ਪੈਸੇ ਪੱਟ ਪੱਟ ਕੇ ਮਸ਼ੀਨਾਂ ਕੱਢ ਲਏ ਉਹਨਾਂ ਨੇ, ਉਹ ਤਾਂ ਫੜੇ ਨਹੀਂ ਗਏ, ਕਈ ਬੰਦੇ ਕਹਿੰਦੇ ਐਸੇ ਸੀਗੇ। ਸੋ ਇਹ ਜਿਹੜਾ ਚੋਰੀ ਹੈ ਨਾ ਪਿਆਰਿਓ, ਇਹ ਮਨ ਦੇ ਵਿੱਚ ਹੈ, ਇਹ ਮਨ ਦੇ ਵਿੱਚ ਹੈ, ਸਾਡਾ ਮਨ ਚੋਰ ਹੈ। ਤੇ ਜਦੋਂ ਗੁਰੂ ਨਾਲ ਜੁੜ ਜਾਂਗੇ, ਸਾਡਾ ਮਨ ਦੇ ਵਿੱਚੋਂ ਬੁਰਾਈ ਬਾਹਰ ਨਿਕਲ ਜੂ ਪਿਆਰਿਓ। ਚੋਰੀ ਕਰਨਾ ਤਾਂ ਦੂਰ ਦੀ ਗੱਲ, ਫੁਰਨੇ ਵੀ ਨਹੀਂ ਉੱਠਦੇ ਅੰਦਰ। ਤੇ ਨਹੀਂ ਫਿਰ ਪਿਆਰ ਵੇਖਦੇ ਹਾਂ ਆਪਾਂ ਗੋਲਕਾਂ ਦੇ ਉੱਤੋਂ ਹੀ ਪੈਸੇ ਚੱਕੀ ਜਾਂਦੇ ਆ, ਗੁਰੂ ਦਾ ਕੋਈ ਡਰ ਹੀ ਨਹੀਂਗਾ, ਛੱਡਦੇ ਨਹੀਂ ਨਾ। ਮੱਥਾ ਟਿਕਾਈ ਵੀ ਕਈ ਤਾਂ ਬੁਰਾ ਹਾਲ ਆ, ਗ੍ਰੰਥੀ ਸਿੰਘ ਮਹਾਰਾਜ ਗ੍ਰੰਥ ਨਹੀਂ ਛੱਡਦੇ, ਮੱਥਾ ਟਿਕਾਈ ਨਹੀਂ ਛੱਡਦੇ ਕਈ ਤਾਂ।
ਆਹ ਹਾਲ ਹੈ ਅੰਦਰ। ਸੋ ਅੰਦਰ ਚੋਰੀ ਵਸੀ ਵੀ ਹੈ। ਇਹ ਚੋਰੀ ਨੂੰ ਪਿਆਰੋ ਵੇਖਣਾ ਗੁਰੂ ਨੇ ਸਾਨੂੰ ਸਿਖਾਉਣਾ ਫਿਰ। ਬਸ ਗੁਰੂ ਦੇ ਡਰ ਦੇ ਵਿੱਚ, ਭੈ ਦੇ ਵਿੱਚ ਸੁਰਤ ਆ ਜਾਵੇ, ਫਿਰ ਇਹ ਸਭ ਕੁਝ ਛੁੱਟ ਜਾਂਦਾ ਹੈ। ਸੋ ਇਹ ਅਰਦਾਸ ਆਪਾਂ ਵੀ ਕਰਨੀ ਹੈ। ਫਿਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ। ਲਓ ਸਾਰੇ ਜਣੀ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।